ਹਾਂਜੀ, ਕੀ ਕਹਿਣਾ, ਕੀ ਬਿਆਨਬਾਜ਼ੀ ਹਾਂਜੀ।
ਦਿੱਤੇ ਬਿਆਨ? vigilence ਨੇ ਮੈਨੂੰ ਸਮਨਿੰਗ ਕੀਤੀ ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ।
ਠੀਕ ਹੈ ਜੀ।
ਬਸ।
ਇਹ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ ਇਸ ਮਾਮਲੇ ਦੇ ਵਿੱਚ?
ਹਾਂਜੀ, ਹੋਏ ਸੀ।
ਸਭ ਉਹ ਬਿਆਨ ਦਿੱਤੇ ਵੀ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਬਿਆਨ ਤਾਂ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਬਿਆਨ ਦਿੱਤੇ ਕੀ ਗਏ ਕੀ ਪੁੱਛ ਗਈ ਹੈ ਜੀ ਤਲਵੀਰ ਜੀ?
ਇਹ ਕਿਹਾ ਸੀ ਉਹਦੇ majithia ਦਾ ਧਿਆਨ ਵੀ ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਜਾਂ ਇਸ ਤਰ੍ਹਾਂ ਦੇ ਸਟੇਟਮੈਂਟ
ਮਾਈਕ ਥੱਲੇ ਕਰੋ ਯਾਰ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ vigilence ਨੂੰ ਬਿਆਨ ਲਿਖਾ ਆਇਆ। ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਏ ਅਤੇ ਨਰਿੰਦਰ ਸਿੰਘ ਉਹਨਾਂ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਿਲ ਸਨ। ਤੁਸੀਂ ਦੱਸੋ ਕਿ ਕਿਸ ਤਰ੍ਹਾਂ ਉਸ ਇਸ ਕੇਸ
ਦੇਖੋ, ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ। ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ।
vigilence ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ? ਜੋ ਖਬਰਾਂ ਚੱਲ ਰਹੀਆਂ
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ।
ਜੀ।
ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾਣਾ, ਮੈਨੂੰ ਇੱਥੇ ਮਿਲ ਲਓ।
ਜੀ।
ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਆ ਗਿਆ।
ਤਾਂ ਹੋਰ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, ਬਿਕਰਮ ਮਜੀਠੀਆ ਦੇ ਮਾਮਲੇ ਤੋਂ ਇਲਾਵਾ ਕੋਈ?
ਇੱਥੇ ਗੱਲਾਂ ਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਨਹੀਂ ਸਕਦੇ।
ਨਹੀਂ ਨਹੀਂ ਨਹੀਂ, ਦੁਬਾਰਾ ਬੁਲਾਇਆ ਜਦੋਂ
ਤਲਵੀਰ ਜੀ, ਜਿਸ ਤਰ੍ਹਾਂ ਉਹਨਾਂ ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਏ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ ਇਸ ਤਰ੍ਹਾਂ ਦਾ ਕੁਝ ਹੈਗਾ ਸੀ?
ਵੇਖੋ, ਇਹ ਵੇਖੋ, ਉਹ ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ, ਜਿਹੜੀਆਂ ਗੱਲਾਂ ਗਲਤ ਸੀ।
ਦੁਬਾਰਾ ਬੁਲਾਇਆ ਤੁਹਾਨੂੰ?
ਨਹੀਂ, ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਦੁਬਾਰਾ ਬੁਲਾਇਆ?
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ, ਕੀ ਉਸ ਕੰਮ ਦੇ ਵਿੱਚ ਬਿਕਰਮ ਮਜੀਠੀਆ ਸਿੰਘ ਹੈਗੇ ਸੀ?
ਹਾਂਜੀ,
majithia ਹੈ।
ਰੀਸੈਂਟ ਜਾਂ ਜਿਹੜੀ
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ ਪੀਟੀਆਈ ਏਜੰਸੀ।
ਹਾਂ, ਅੱਛਾ, ਪੀੜੀਆਈ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ majithia ਸਾਹਿਬ ਨਾਲ ਰਹਿੰਦੇ ਰਹੇ ਜੀ।
ਨਹੀਂ, ਤੁਸੀਂ ਦੱਸ ਦਿਓ, ਆਪਣੇ ਮੂੰਹੋਂ ਦੱਸ ਦਿਓ।
ਨਹੀਂ, ਅਸੀਂ ਨਹੀਂ
ਹੈਂ,
ਤੁਸੀਂ ਆਪਣੇ
ਨਹੀਂ, ਤੁਸੀਂ ਦੱਸੋ
ਆਹ
ਮੂੰਹੋਂ ਦੱਸ ਦਿਓ।
ਜੀ।
ਵੇਖੋ, ਆਹ ਮਣੀ ਨਾਲ ਹੀ ਰਹਿੰਦਾ ਰਿਹਾ, ਇਹ
ਨਹੀਂ ਨਹੀਂ,
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਮੀਡੀਆ ਇਹਨਾਂ ਦੇ ਅੰਦਰ ਨਹੀਂ ਰਹੇ ਜਿੰਨਾ ਤੁਸੀਂ ਨਾਲ ਰਹੇ।
ਉਹਨਾਂ ਦਾ ਚੈਨਲ ਆ। ਹੈਂ, ਹਾਂਜੀ
ਤੁਸੀਂ ਦੱਸ ਦਿਓ ਥੋੜਾ ਜਿਹਾ।
ਤੁਸੀਂ ਆਪਣੇ ਮੂੰਹੋਂ ਦੱਸ ਦਿਓ। ਤੁਸੀਂ ਆਪਣੇ ਮੂੰਹੋਂ ਦੱਸ
ਉਹ ਅਸੀਂ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤਾਂ ਕਰੀਬੀ ਰਹੇ ਨਾ, ਅਸੀਂ ਤੇ ਚਲੋ ਕਦੇ ਕਦੇ ਆਉਂਦੇ ਰਹੇ ਆ।
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ, ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ, ਜਿਹੜੀਆਂ ਗਲਤ ਮੈਂ ਕਹਿਆ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ ਤਾਂ ਨਹੀਂ ਕਿਤੇ ਕੋਈ
ਕੀ ਕੋਈ ਪ੍ਰੈਸ਼ਰ?
ਉਹਦਾ ਕੀ ਫਰਕ ਪੈਂਦਾ?
ਪ੍ਰੈਸ਼ਰ ਹੁੰਦਾ ਪਾਰਟੀ ਦਾ ਪ੍ਰੈਸ਼ਰ
ਕੋਈ ਪ੍ਰੈਸ਼ਰ
ਨਹੀਂ, ਮੇਰੇ
ਹੁੰਦਾ।
ਪਾਰਟੀ ਦੇ ਕਿਤੇ?
ਤੋਂ ਕਾਹਦਾ ਪ੍ਰੈਸ਼ਰ? ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ।
ਗਿੱਲ ਸਾਹਿਬ, ਬਿਕਰਮ ਮਜੀਠੀਆ ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ।
ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਉਹ ਕਹਿ ਰਹੇ ਕਿ ਬਿਕਰਮ ਮਜੀਠੀਆ ਨੇ ਕੰਮ ਨਹੀਂ ਕੀਤਾ। ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ ਮੈਨੂੰ ਚੰਗਾ ਨਹੀਂ ਲੱਗਦਾ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, majithia ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਕਰਾ। Thank you.